ਅੱਜ ਫਿਰ ਨਵੀਂ ਦੀਵਾਲੀ ਆਈ ਦਾ, ਧਿਆਨ ਰੱਖਿਆ ਬੜਾ ਸਫਾਈ ਦਾ। ਚਾਨਣ ਦੇ ਇਸ ਪੁਰਬ 'ਚ ਧੂੰਏਂ ਦਾ ਹਨੇਰਾ ਨਹੀਂ ਫੈਲਾਈ ਦਾ। ਮਨੁੱਖੀ ਰਿਸ਼ਤਿਆਂ ਦੇ ਅੰਦਰ ਭਾਂਬੜ ਕੋਈ ਨਹੀਂ ਮਚਾਈ ਦਾ। ਸਾਹ ਇਸੇ ਫਿਜ਼ਾ 'ਚ ਲੈਣੇ ਹਨ, ਇਸ ਵਿੱਚ ਕੋਈ ਗੰਦ ਨਹੀਂ ਪਾਈ ਦਾ, ਇਸ ਵਿੱਚ ਕੋਈ ਗੰਦ ਨਹੀਂ ਪਾਈ ਦਾ। ਸਭ ਪਾਸੇ ਨਕਲੀ ਮਾਲ ਵਿਕੇ, ਸਭ ਪਾਸੇ ਨਕਲੀ ਮਾਲ, ਜ਼ਰਾ ਸੋਚ ਸਮਝ ਕੇ ਖਾਈ ਦਾ। ਮਿੱਤਰੋ, ਪੇਟ ਵੀ ਤੁਹਾਡਾ ਆਪਣਾ ਹੈ, ਮਿੱਤਰੋ, ਪੇਟ ਵੀ ਤੁਹਾਡਾ ਆਪਣਾ ਹੈ, ਨਾ ਖਹਿੜਾ ਕਰ ਮਠਿਆਈ ਦਾ। ਕਿਸੇ ਨੇ ਵੀ ਤਾਂ ਰੋਕਣਾ ਟੋਕਣਾ ਨਹੀਂ, ਕਿਸੇ ਨੇ ਵੀ ਤਾਂ ਰੋਕਣਾ ਟੋਕਣਾ ਨਹੀਂ, ਰਾਹ ਆਪ ਹੀ ਸਿੱਧੇ ਜਾਈਦਾ, ਰਾਹ ਆਪ ਹੀ ਸਿੱਧੇ ਜਾਈਦਾ। ਸੋਹਲ ਦੀ ਤਾਂ ਇਹੋ ਹੀ ਨਸੀਹਤ ਹੈ, ਸੋਹਲ ਦੀ ਤਾਂ ਇਹੋ ਨਸੀਹਤ ਹੈ, ਨਾ ਹੀ ਬੱਕਰਾ ਬਣੋ ਕਸਾਈ ਦਾ, ਨਾ ਹੀ ਬੱਕਰਾ ਬਣੋ ਕਸਾਈ ਦਾ।